ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਸਤਾਈ ਸਤੰਬਰ ਵਾਲੇ ਦਿਨ ਬੇਕਰਸਫੀਲਡ ਯੂ ਐਸ ਏ America ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ। ਬੇਕਰਸਫੀਲਡ ਕਬੱਡੀ ਕੱਪ, ਇਹ ਜਿਹੜਾ ਕਬੱਡੀ ਕੱਪ ਆ, ਚੌਥੀ ਵਾਰ ਇਹ ਯੂ ਐਸ ਦੇ ਵਿੱਚ ਕਰਵਾਇਆ ਜਾ ਰਿਹਾ ਜੀ। ਇਹ ਕਬੱਡੀ ਕੱਪ ਚੌਥਾ ਕਬੱਡੀ ਕੱਪ ਰਹੇਗਾ ਜੀ ਬੇਕਰਸਫੀਲਡ ਕਬੱਡੀ ਕੱਪ। ਇਹਦੇ ਵਿੱਚ ਜਿਹੜੇ ਕਿ ਇਹਦੇ ਵਿੱਚ ਕੈਲੀਫੋਰਨੀਆ ਕਬੱਡੀ ਫੈਡਰੇਸ਼ਨ ਤੇ ਗੁਰੂ ਨਾਨਕ ਕਬੱਡੀ ਫੈਡਰੇਸ਼ਨ, ਜਿਹੜੀਆਂ ਕਿ ਅਕੈਡਮੀਆਂ, ਉਹਨਾਂ ਵੱਲੋਂ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਜੀ। ਇਹ ਕਬੱਡੀ ਕੱਪ ਸਤਾਈ ਸਤੰਬਰ ਵਾਲੇ ਦਿਨ ਕਰਵਾਇਆ ਜਾ ਰਿਹਾ। ਬੇਕਰਸਫੀਲਡ ਸੀ ਏ ਯੂ ਐਸ ਦੇ ਵਿੱਚ ਇਹ ਕਬੱਡੀ ਕੱਪ ਹੋਵੇਗਾ ਜੀ। ਇਹਦੇ ਵਿੱਚ ਆਲ ਓਪਨ ਦੀਆਂ ਅੱਠ ਟੀਮਾਂ ਪਹੁੰਚ ਰਹੀਆਂ ਹਨ। ਚਾਰ ਆਲ ਓਪਨ ਦੇ ਮੈਚ ਹੋਣੇ ਆ ਤੇ ਬੈਸਟ ਰੇਡਰ ਜਾਫੀਆਂ ਨੂੰ ਜਿਹੜੇ ਕਿ ਬਹੁਤ ਵੱਡੇ ਇਨਾਮ ਦਿੱਤੇ ਜਾਣੇ ਆ, ਹਜ਼ਾਰਾਂ ਡਾਲਰਾਂ ਦੇ ਵਿੱਚ ਇਨਾਮ ਦਿੱਤੇ ਜਾਣੇ ਆ। ਇਹ ਜਿਹੜਾ ਮੈਚ ਆ, ਬਹੁਤ ਹੀ ਫਸਵਾਂ ਹੋਣ ਵਾਲਾ ਜੀ। ਇਸ ਕਬੱਡੀ ਦੇ ਜਿਹੜੇ ਪੋਸਟਰ ਆ, ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸ਼ੇਅਰ ਕਰ ਰਹੇ ਹਾਂ। ਧੰਨਵਾਦ।